ਦੋਸਤੋ, ਅੱਜ ਹੈਗਾ Kartik ਦਾ ਬਰਥਡੇ, ਮੇਰਾ ਫਰੈਂਡ
Happy birthday to ਗਜਰਾ ਪਾ ਦੇ ਮੂੰਹ ਵਿੱਚ ਜਿਹੜੀ ਕਰਦਾ।
to you. ਕਿੱਦਾਂ ਦੀ ਆ? ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵਲੌਗ ਤੇ। ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਹੈਗਾ Kartik ਦਾ ਬਰਥਡੇ, ਮੇਰਾ ਫਰੈਂਡ ਆ ਦੋਸਤੋ, ਤੁਹਾਨੂੰ ਪਤਾ ਹੀ ਆ, ਜਦੋਂ ਵਲੌਗ ਬਣਾਉਣ ਜਾਣਾ ਹੈਗਾ ਉਦੋਂ ਮੈਂ ਉਹਨੂੰ ਲੈ ਕੇ ਗਿਆ ਸੀਗਾ, ਦੋ ਤਿੰਨ ਵਾਰੀ ਲੈ ਕੇ ਗਿਆ ਆ। ਦੋਸਤੋ, ਅੱਜ ਉਹਦਾ ਬਰਥਡੇ ਆ ਤੇ ਮਤਲਬ ਕਿ ਇਸ ਟਾਈਮ ਟਾਈਮ ਹੋ ਗਿਆ ਹੈ ਪੰਜ ਵੱਜ ਕੇ ਪੈਂਤੀ ਮਿੰਟ ਸ਼ਾਮ ਦੇ, ਤੇ ਮੈਂ ਉਹਦੇ ਲਈ ਗਿਫਟ ਲੈ ਕੇ ਆਇਆ ਆ। ਹਾਂ ਦੇਖੋ ਦੋਸਤੋ ਗਿਫਟ, ਕਾਫੀ ਲੋਕਾਂ ਨੂੰ ਪਤਾ ਲੱਗ ਗਿਆ ਹੋਊਗਾ ਕਿ ਇਹਦੇ ਵਿੱਚ ਕੀ ਆ, ਕਿਉਂਕਿ ਇਹਦਾ ਸਾਈਜ਼ ਬਹੁਤ ਛੋਟਾ ਆ। ਤੇ ਚਲੋ ਤੁਹਾਨੂੰ ਮੈਂ ਓਪਨ ਕਰਕੇ ਦਿਖਾਉਣਾ ਆ ਇਹਦੇ ਵਿੱਚ ਕੀ ਆ। ਆਹ ਦੇਖਿਓ ਦੋਸਤੋ, ਆਹ ਦੇਖੋ ਵੋਚ ਆ ਦੋਸਤੋ, ਦੇਖੋ। ਤੇ ਚਲੋ ਹੁਣ ਇਹ ਪੈਕ ਹੀ ਆ, ਵੈਸੇ ਅਸੀਂ ਬਾਜ਼ਾਰੋਂ ਪੈਕ ਕਰਾ ਲਿਆਂਦੀ ਸੀਗੀ। ਆਹ ਦੇਖੋ ਦੋਸਤੋ, ਟਾਈਮ ਪੰਜ ਵੱਜ ਕੇ ਚਾਲੀ ਮਿੰਟ ਹੋ ਗਏ ਆ। ਹੁਣ ਦੋਸਤੋ ਮੈਂ ਹੁਣ ਗਾ ਰੈਡੀ, ਤੇ ਚਲੋ ਤੁਹਾਨੂੰ ਮੈਂ ਰੈਡੀ ਹੋ ਕੇ ਮਿਲਦਾ। ਹਾਂਜੀ ਦੋਸਤੋ, ਰੈਡੀ ਹੋ ਗਿਆ ਆ, ਬਲੈਕ ਟੀ-ਸ਼ਰਟ ਪਾਈ ਆ। ਤੇ ਚਲੋ ਹੁਣ ਥੋੜੀ ਦੇਰ ਤੱਕ ਅਸੀਂ ਚੱਲ ਜਾਣਾ ਆ, ਮੈਂ ਜਾਣਾ ਆ ਤੇ ਇੱਧਰੋਂ ਪ੍ਰਿੰਸ ਨੇ ਜਾਣਾ ਆ। ਦੋਸਤੋ, ਸਾਨੂੰ ਬਾਬਾ ਜੀ ਨੇ ਛੱਡ ਆਣਾ ਆ, ਤੇ ਬਾਅਦ ਵਿੱਚ ਜਦੋਂ ਮੈਂ ਆਉਣਾ ਆ, ਜਿਸ ਫੋਨ ਵਿੱਚ ਮੈਂ ਵਲੋਗ ਬਣਾਉਂਦਾ ਪਿਆ ਆ ਉਹ ਮੇਰੇ ਤੇ ਰਹੂੰਗਾ, ਤੇ ਮੈਂ ਪਾਪਾ ਜੀ ਨੂੰ ਘਰੇ ਫੋਨ ਕਰ ਦੇਣਾ ਕਿ ਸਾਨੂੰ ਲੈ ਜਾਓ, ਫਿਰ ਪਾਪਾ ਜੀ ਨੇ ਸਾਨੂੰ ਲੈ ਜਾਣਾ। ਦੋਸਤੋ, ਹੁਣ ਅਸੀਂ ਚੱਲੇ ਆ, ਪ੍ਰਿੰਸ ਨੂੰ ਅਸੀਂ ਰਸਤੇ ਵਿੱਚ ਲੈ ਲੈਣਾ ਆ। ਤੇ ਦੇਖੋ ਮੇਰਾ ਗਿਫਟ, ਇੱਧਰ ਦੇਖੋ ਆ ਵੰਸ਼ ਆ ਚੱਲਾਂ ਆਪਣੇ ਦੋਸਤ ਕੇ ਬਰਥਡੇ ਆ ਉਹਦਾ। Vansh bye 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 ਕਰ ਦੋ ਤੇ ਬਾਏ ਬਾਏ ਗਾਇਸ। ਹਾਂ ਦੇਖੋ ਦੋਸਤੋ ਮੇਰਾ ਫਰੈਂਡ, ਉਹ ਦੇਖੋ ਦੋਸਤੋ ਮੇਰੇ ਫਰੈਂਡ। ਹੁਣ ਦੋਸਤੋ ਅਸੀਂ ਜਾਂਦੇ ਪਏ ਆ Kartik ਦੇ ਘਰ, ਜਿਹੜਾ ਕਿ ਬਾਬਾ ਜੀ ਬਾਬਾ ਜੀ ਮੋਟਰਸਾਈਕਲ ਚਲਾਉਂਦੇ ਪਏ ਆ, ਪ੍ਰਿੰਸ ਗੱਭੇ ਬੈਠਾ ਆ, ਮੈਂ ਲਾਸਟ ਤੇ ਬੈਠਾ ਆ। ਦੋਸਤੋ, ਬਾਬਾ ਜੀ ਨੇ ਸਾਨੂੰ ਉੱਥੇ ਡ੍ਰੌਪ ਕਰ ਦਿੱਤਾ। ਬਾਬਾ ਜੀ ਠੀਕ ਆ ਫੇਰ?
ਚਲੋ ਮੈਂ ਫੋਨ ਕਰਦੀ ਰਾਤ ਚ।
ਠੀਕ ਆ, ਠੀਕ ਆ, ਓਕੇ ਜੀ। ਦੋਸਤੋ, ਪਹੁੰਚ ਚੁੱਕੇ ਆ ਚੰਦਨਗਰ, ਤੇ ਹੁਣ ਬਸ ਥੋੜਾ ਦੂਰ ਹੀ ਆ ਮੇਰੇ ਦੋਸਤ ਦਾ ਘਰ। ਤੇ ਇਹਨੇ ਦੋਸਤੋ ਲਈ ਹੈ ਟੀ-ਸ਼ਰਟ ਪੈਕ ਇਸ ਟਾਈਮ, ਤੇ ਤੁਸੀਂ ਉਦੋਂ ਹੀ ਦੇਖਿਓ ਜਦੋਂ ਅਸੀਂ ਕੇਕ ਕੱਟਣਾ। ਦੇਖੋ, ਹੈਪੀ ਬਰਥਡੇ।
Thank you.
ਕਿੱਦਾਂ ਫੇ?
ਵਧੀਆ।
ਵਧੀਆ। ਦੇਖੋ ਦੋਸਤੋ, ਤਿਆਰ ਹੋ ਗਿਆ, ਵਧੀਆ ਲੱਗਣ ਦਿਆ ਆ, ਕਟਿੰਗ ਵੀ ਕਰਾ ਲਈ, ਵਧੀਆ, ਬਹੁਤ ਵਧੀਆ ਲੱਗਣ ਦੀ। ਹਾਂਜੀ ਦੋਸਤੋ, ਆਪਣੇ ਫਰੈਂਡ ਦੇ ਘਰ ਪਹੁੰਚ ਚੁੱਕੇ ਆ। ਇੱਧਰ ਦੇਖੋ Kartik ਮੇਰੇ ਨਾਲ ਹੀ ਬੈਠਾ ਹੈ। ਕਿੱਦਾਂ ਫੇ?
ਵਧੀਆ।
ਆ ਦੇ ਤੇਰਾ ਗਿਫਟ।
ਪਤਾ।
ਕੀ ਹੋਊਗਾ, ਗੈਸ ਕਰ।
ਮੈਨੂੰ ਨਹੀਂ ਪਤਾ।
ਦੋਸਤੋ ਨੂੰ ਪਤਾ ਨਹੀਂ, ਕੋਈ ਆਈਡੀਆ ਨਹੀਂ ਹੈ ਕਿ ਇਹਦੇ ਵਿੱਚ ਕੀ ਆ। ਇੱਧਰ ਦੇਖੋ ਬਾਕੀ ਮੇਰੇ ਫਰੈਂਡ, ਇੱਧਰ ਪ੍ਰਿੰਸ, ਇੱਧਰ ਦੇਖੋ ਰਣਜੋਤ, ਇੱਧਰ ਹਰਮਨ। ਦੇਖੋ ਦੋਸਤੋ, ਤਿਆਰੀ ਕਰਨ ਦੇ ਆ ਹੈਪੀ ਬਰਥਡੇ ਦੀਆਂ, ਆ ਬਲੂਨਸ ਵਗੈਰਾ ਲਗਾਏ ਆ।
ਕੇਕ ਆ ਗਿਆ ਨਾ ਦੇਖੋ ਦੋਸਤੋ। ਹੁਣ ਅਸੀਂ ਜਾਂਦੇ ਪਏ ਕੋਲਡ ਡਰਿੰਕ ਲੈਣ। ਇਧਰ ਹੈਗਾ ਰਣਜੋਤ, ਇਹਦਾ ਨਾਮ ਹੈਗਾ ਰਣਜੋਤ, ਇਹਦਾ ਨਾਮ ਹੈਗਾ ਕਾਰਤਿਕ, ਇਹਦਾ ਤੁਹਾਨੂੰ ਪਤਾ ਹੀ ਪ੍ਰਿੰਸ। ਹਾਂਜੀ ਦੋਸਤੋ, ਕੋਲਡ ਡਰਿੰਕ ਲੈ ਲਈ ਹੈ, ਇੱਕ ਲਈ ਹੈ ਫੈਂਟਾ, ਇੱਕ ਤੇ ਇੱਕ ਲਈ ਹੈ ਫੈਂਟਾ।
ਇੱਕ ਲਈ ਕੋਕ,
ਦੋਸਤੋ ਹੁਣ ਮੈਂ ਆਪਣੇ ਫਰੈਂਡ ਦੀ ਛੱਤ ਤੇ ਆਇਆ ਆ। ਦੇਖੋ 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 ਦੋਸਤੋ, ਸਾਡੇ ਪਿੱਛੇ ਬਹੁਤ ਵਧੀਆ ਵਿਊ ਹੁੰਦਾ ਪਿਆ, ਤੁਹਾਨੂੰ ਦਿਖਾਉਂਦੇ ਆ। ਇਧਰ ਦੇਖੋ ਕਾਰਤਿਕ ਦੀ ਚਾਚੀ ਦਾ ਮੁੰਡਾ, ਕੀ ਨਾਮ ਇਹਦਾ?
ਅਗਮ।
ਅਗਮ ਅਗਮ। ਦੋਸਤੋ ਵਿਊ ਦੇਖੋ ਕਿੰਨਾ ਵਧੀਆ ਹੁੰਦਾ ਪਿਆ, ਕਿਉਂਕਿ ਹੁਣੀ ਹੁਣੀ ਸਨਸੈਟ ਹੋ ਕੇ ਹਟਿਆ। ਦੇਖੋ ਇਧਰ ਦੇਖੋ ਸਾਰੇ ਜਣੇ ਛੱਤ ਤੇ ਚੜੇ ਆ। ਇਧਰ ਦੇਖੋ, ਇਹਦਾ ਨਾਮ ਹੈਗਾ ਤੀਰਥ। ਹੈਲੋ ਗਾਇਸ ਕਰੋ ਸਾਰੇ ਜਣੇ।
Hello guys.
ਉੱਚੀ।
Hello guys.
ਤੋ ਮੇਰੇ ਫਰੈਂਡ ਨੇ ਵਾਲਪੇਪਰ ਲਗਾਇਆ, ਦੇਖੋ ਦੋਸਤੋ ਕਿੰਨੇ ਵਧੀਆ ਵਾਲਪੇਪਰ ਆ। ਆਹ ਵਾਲਾ ਲਿਆ ਕੈਬਨਿਟ ਕੱਲ ਕੱਲ ਹੀ ਲਿਆ ਨਾ।
ਹਾਂ।
ਦੇਖੋ ਦੋਸਤੋ ਕਿੰਨਾ ਵਧੀਆ ਆ। ਦੋਸਤੋ ਸਮੋਸੇ ਆ ਗਏ ਦੇਖੋ।
ਨਲੀ ਨਹੀਂ ਲਿਆਉਣੀ ਭਰਾਵਾ।
ਦੋਸਤੋ ਆ ਦੇਖੋ ਕੇਕ।
ਇੱਧਰ ਦੇਖ ਮਾੜੀ ਜੀ ਤੇਰੀ ਫੋਟੋ ਦੇਖੀ ਸਹੀ ਆਉਂਦੀ।
ਆ ਦੇਖੋ ਦੋਸਤੋ ਕਾਰਤਿਕ ਜਸ਼ਨ, ਕਾਰਤਿਕ ਦਾ ਬ੍ਰਦਰ ਜਸ਼ਨ। ਦੋਸਤੋ ਹੁਣ ਕਾਰਤਿਕ ਲਾਉਂਦਾ ਪਿਆ candles.
Happy birthday to
To you, happy birthday to you, happy birthday,
ਬੋਲੋ।
Happy birthday to you, happy birthday Kartik, happy birthday.
ਲੱਗਦਾ ਬਾਅਦ ਮੂੰਹ ਵਿੱਚ ਜਿਹੜੀ ਗੱਲ ਸ਼ਰਾਰਤੀ ਆ।
ਚਮਚਾ ਵੀ ਨਾਲ ਹੀ ਖੜਾ ਦੇਣਾ।
ਬਸ ਕਰ, ਬਸ ਕਰ, ਬਸ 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 ਬਸ, ਆ ਕੰਮ ਨਹੀਂ ਕਰਨੇ ਹੈਗਾ, ਮੂੰਹ ਖਰਾਬ ਕਰ ਦੱਸ। ਨਹੀਂ ਦੱਸ ਬਸ
ਬਸ ਬਸ।
ਖਾਣ ਨੂੰ ਆਏ, ਮੂੰਹ ਤੇ ਲਾਉਣ ਨੂੰ ਨੀਗਾ।
ਆ ਦੇਖੋ ਦੋਸਤੋ।
ਗਿਫਟ ਦਿੱਤਾ ਗਿਆ ਭਾਈ ਵੱਲੋਂ। ਹਾਂ ਦੇਖੋ ਦੋਸਤੋ, ਇੱਕ ਗਿਫਟ ਹੋਰ ਆ ਹਜੇ।
ਇੱਥੇ ਰੱਖ ਲੈ ਨੀਚੇ।
ਕਿੱਦਾਂ ਦੀ ਆ? ਵਧੀਆ ਹੈ? ਦਿਖਾਈ ਮਾੜੀ ਜੀ।
ਬਾਅਦ ਚ ਲਾ ਲਓ।
ਕਿੱਦਾਂ ਦੀ ਹੈ? ਵਧੀਆ ਵਧੀਆ ਲੱਗੀ। ਇਹ ਕਿਹਨੇ ਦਿੱਤਾ? ਰਣਜੋਤ ਨੇ। ਅੱਛਾ, ਪਤਾ ਲੱਗ ਗਿਆ ਕੀ ਆ, ਉਹਦੀ ਪਤਾ ਲੱਗਣ ਦਿਆ। ਪਾਣੀ ਦੀ ਬੋਤਲ ਬੋਤਲ ਦੇਖੋ ਦੋਸਤੋ। ਇਹ ਕੀ ਹੈ?
ਉਹ ਆ।
ਅੱਛਾ।
ਖਾਣਾ ਮੈਨੂੰ ਦਿੱਤਾ ਨੀ ਕੋਈ ਵੀ। ਤੇਰੇ ਵੀ ਆ ਵਿੱਚ।
ਠੀਕ ਅੱਛਾ ਰਹਿਣਾ ਬਹੁਤ।
ਕੋਈ ਕੋਈ
ਚੈੱਕ ਕਰ ਬਿੱਲੋ।
ਇਹਦੇ ਹੀ ਇਹਦੇ ਹੀ ਆ। ਤੇਰੇ ਹੀ ਆਉਣੀ, ਤੇਰੇ ਨਹੀਂ ਆਉਣੀ। ਇਹਦੇ ਹੀ ਆਉਣੀ, ਤੇਰੇ ਨਹੀਂ ਆਉਣੀ।
ਸਹੀ ਆ ਭਰਾ ਦੇ।
ਓਕੇ ਓਕੇ।
ਕ੍ਰਿਸ਼ਨ ਨੇ ਟੀ-ਸ਼ਰਟ ਦਿੱਤੀ ਆ ਤੇ ਹਰਮਨ ਨੇ ਦਿੱਤਾ ਆਈਸੋ ਟਾਵਰ। ਆ ਦੇਖੋ, ਤੇ ਰਣਜੋਤ ਨੇ ਦਿੱਤੀ ਬੋਟਲ, ਮੈਂ ਦਿੱਤੀ ਵਾਚ। ਦੋਸਤੋ, ਕਾਰਤਿਕ ਦੇ ਮੰਮਾ ਜੀ ਨੇ ਕਾਰਤਿਕ ਨੂੰ ਗਿਫਟ ਕੀਤੀ ਆ ਚੰਦ ਦੀ ਚੈਨੀ। ਆ ਦੇਖੋ।
ਨਹੀਂ ਨਹੀਂ ਨਹੀਂ।
ਆਈ ਫਾਈਵ ਫੋਰ।
ਇੱਧਰ ਕਾਰਤਿਕ ਦੇ ਪਾਪਾ ਜੀ, ਤੇ ਆਹ ਵਾਲੀ ਚੈਨੀ ਹੈਗੀ ਜਸ਼ਨ ਵਾਸਤੇ। ਦੋਸਤੋ, ਹੁਣ ਅਸੀਂ ਸਾਰੇ ਬੈਠੇ ਆ, ਆਪਾਂ ਕਾਰਤਿਕ ਨੂੰ ਪੁੱਛਦੇ ਆ ਕਿ ਉਹਨੂੰ ਗਿਫਟ ਕਿੱਦਾਂ ਲੱਗਾ। ਕਾਰਤਿਕ, ਕਿੱਦਾਂ ਲੱਗਾ ਗਿਫਟ?
ਕੇਕ ਵੀ ਖਾ ਲਓ, ਗਿਫਟ ਨੂੰ ਬਹੁਤ ਵਧੀਆ ਲੱਗਾ।
ਵਧੀਆ ਲੱਗਾ। ਕਲਰ ਕਿੱਦਾਂ ਦਾ ਹੈਗਾ? ਵਧੀਆ ਹੈਗਾ ਦੋਸਤੋ, ਚਲੋ ਵਧੀਆ ਲੱਗਾ ਇਹਨੂੰ। ਤੇ ਹੁਣ ਅਸੀਂ ਸਾਰਿਆਂ ਨੇ ਬੈਠੇ ਆ ਕਿਉਂਕਿ ਕੇਕ ਆਉਣ ਵਾਲਾ ਆ ਤੇ ਸਾਰਿਆਂ ਨੇ ਕੇਕ ਦੀ ਵੇਟ ਕਰਨ ਦੇ ਇੱਧਰ ਸਾਰਿਆਂ ਨੇ। ਦੋਸਤੋ, ਕੇਕ ਆ ਗਿਆ ਪਾਲਾ।
ਦੋ ਦੀ ਜੀਬੀ ਲਾਈ।
ਦੋਸਤੋ, ਕੇਕ ਆ ਗਿਆ ਆ, ਰਸਗੁੱਲੇ ਵੀ ਆ ਗਏ ਆ।
ਰਸਗੁੱਲੇ ਦਾ।
ਦੋਸਤੋ, ਸਮੋਸੇ ਵੀ ਆ ਗਏ। ਕੇਕ, ਸਮੋਸੇ, ਰਸਗੁੱਲੇ ਦੇਖੋ। ਹੁਣ ਆ ਗਈ ਹੈ ਕੋਲਡ ਡਰਿੰਕ।
ਬਸ ਚਟਣੀ
ਕੇਕ, ਸਮੋਸਾ, ਚਟਨੀ, ਰਸਗੁੱਲੇ, ਕੋਲਡ ਡਰਿੰਕ।
ਚਟਣੀ।
ਦੇਖੋ ਰਣਜੋਤ, ਰਣਜੋਤ ਵੀ ਕੇਕ ਖਾਂਦਾ ਪਿਆ ਆ। ਦੋਸਤੋ, ਮੈਂ ਵੀ ਕੇਕ ਖਾਣ ਲੱਗਾ ਆ।
ਹੁਣ ਖਾਣ ਲੱਗਾ ਸਮੋਸਾ। ਦੋਸਤੋ, ਪਾਰਟੀ ਹੋ ਗਈ ਆ ਤੇ ਹੁਣ ਅਸੀਂ ਚੱਲੇ ਵਾਪਸ ਘਰ। ਦੋਸਤੋ, ਪਾਪਾ ਜੀ ਲੈਣ ਆ ਗਏ ਆ। ਚੱਲ ਠੀਕ ਆ Kartik, okay okay bye, okay. ਚਲੋ ਚੱਲਦੇ ਹੁਣ ਘਰ ਨੂੰ।
Bye bye guys.
ਦੋਸਤੋ, ਤੁਰ ਪਏ ਆ ਘਰ ਲਈ ਤੇ ਇੱਧਰ ਹੈਗਾ ਸਾਡਾ ਫਰੈਂਡ ਰਿਤਾਕਸ਼ੂ, ਇਹਨੂੰ ਵੀ ਆਪਾਂ ਰਾਸਤੇ ਵਿੱਚ ਡ੍ਰੌਪ ਕਰਨਾ ਹੈ। ਚੱਲ ਚੰਗਾ ਰਿਤਾਕਸ਼ੂ। ਦੋਸਤੋ, ਪਾਪਾ ਜੀ ਦੇਖੋ ਕਿੰਨੀ ਬਰੀਕ ਗਲੀਆਂ ਵਿੱਚ ਲੈ ਕੇ ਜਾਂਦੇ ਪਏ। ਦੇਖੋ ਦੋਸਤੋ, ਕਿੰਨੀਆਂ ਬਰੀਕ ਗਲੀਆਂ ਹੈ। ਪਹੁੰਚ ਚੁੱਕੇ ਆ ਘਰ, ਸਾਰਿਆਂ ਨੂੰ ਡ੍ਰੌਪ ਕਰ ਦਿੱਤਾ। ਇੱਧਰ ਹੈਗੇ ਆਪਣੇ ਮੰਮੀ ਜੀ। ਇੱਧਰ ਦੇਖੋ ਮਾਨਵੀ, ਮਾਨਵੀ ਤਾਂ ਮੂਵੀ ਦੇਖਦੀ ਹੁੰਦੀ ਹਮੇਸ਼ਾ। ਮਿੱਤਰਾਂ ਦਾ ਚੱਲਿਆ ਟਰੱਕ ਨਹੀਂ। ਟਾਈਮ ਦੇਖੋ ਦੋਸਤੋ, ਅੱਠ ਚਾਲੀ ਹੋ ਗਿਆ, ਸਿੱਧਾ ਹੀ ਕਹਿ ਲਓ ਪੌਣੇ ਅੱਠ ਹੋ ਗਏ ਆ, ਪੌਣੇ ਨੌ। ਜਿੱਦਾਂ ਕਿ ਤੁਸੀਂ ਦੇਖਿਆ, ਅਸੀਂ ਬਹੁਤ ਇੰਜੋਏ ਕੀਤਾ। ਅਸੀਂ ਸਾਰਿਆਂ ਨੇ ਇਕੱਠਿਆਂ ਨੇ ਪਾਰਟੀ ਕੀਤੀ, ਅਸੀਂ ਖਾਧਾ ਪੀਤਾ, ਕੇਕ ਖਾਧਾ, ਸਮੋਸੇ ਖਾਧੇ, ਕੋਲਡ ਡਰਿੰਕ ਖਾਧੀ, ਕੋਲਡ ਡਰਿੰਕ ਖਾਧੀ ਕੀ ਪੀਤੀ, ਕੋਲਡ ਡਰਿੰਕ ਪੀਤੀ ਤੇ ਰਸਗੁੱਲੇ ਖਾਧੇ ਤੇ ਬਹੁਤ ਅਸੀਂ ਇੰਜੋਏ ਕੀਤਾ ਤੇ ਬਹੁਤ ਵਧੀਆ ਲੱਗਾ। ਤੁਹਾਨੂੰ ਗਿਫਟ ਵੀ ਪਸੰਦ ਆ ਗਿਆ। ਤੇ ਚਲੋ ਦੋਸਤੋ, ਇਸ ਦੇ ਨਾਲ ਹੀ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ, ਬਾਏ।